ਇਹ ਹੱਥਾਂ 'ਚ ਪੋਸਟਰ ਫੜੀ ਤੇ ਨਾਅਰੇਬਾਜ਼ੀ ਕਰਦੇ ਹੋਏ ਲੋਕ ਹੁਣ ਬੇਰੁਜ਼ਗਾਰ ਹੋ ਗਏ ਨੇ। ਦਰਅਸਲ ਅਕਾਲੀ ਭਾਜਪਾ ਦੀ ਸਰਕਾਰ ਸਮੇਂ ਅੰਮ੍ਰਿਤਸਰ ਵਿੱਚ ਸ਼ੁਰੂ ਹੋਇਆ BRTS project ਇਸ ਸਮੇਂ ਬੰਦ ਪਿਆ ਹੈ। BRTS project ਅਧੀਨ ਆਉਂਦੀਆਂ ਬੱਸਾਂ ਵੀ ਬੱਸ ਸਟੈਂਡ ਤੇ ਖੜੀਆਂ ਨੇ। ਇੰਨਾ ਹੀ ਨਹੀਂ, ਪ੍ਰੋਜੈਕਟ ਅਧੀਨ ਕੰਮ ਕਰਨ ਵਾਲੇ ਮੁਲਾਜ਼ਮ ਵੀ ਇਸ ਸਮੇਂ ਬੇਰੁਜ਼ਗਾਰ ਨੇ, ਜਿਸ ਨੂੰ ਲੈ ਕੇ ਲਗਾਤਾਰ ਹੀ ਮੁਲਾਜ਼ਮਾਂ ਵੱਲੋਂ ਸਰਕਾਰ ਨੂੰ ਇਹ ਬੱਸਾਂ ਚਲਾਉਣ ਦੇ ਲਈ ਅਪੀਲ ਕੀਤੀ ਜਾ ਰਹੀ ਹੈ। ਅੱਜ ਇਹ ਬੇਰੁਜ਼ਗਾਰ ਮੁਲਾਜ਼ਮ ਸੜਕਾਂ ਤੇ ਉਤਰੇ ਨੇ ਅਤੇ ADCP ਨੂੰ ਮੰਗ ਪੱਤਰ ਸੌਂਪ ਕੇ ਬੱਸਾਂ ਚਲਾਉਣ ਦੀ ਅਪੀਲ ਕੀਤੀ ਗਈ ਹੈ। ਇਸ ਸਮੇਂ ਮੁਲਾਜ਼ਮਾਂ ਨੇ ਕਿਹਾ ਕਿ ਜਦੋਂ ਇਹ ਬੱਸਾਂ ਸੜਕਾਂ ਤੇ ਚੱਲਦੀਆਂ ਸਨ ਤਾਂ ਉਸ ਨਾਲ ਸ਼ਹਿਰ ਵਿੱਚ ਟ੍ਰੈਫਿਕ ਵੀ ਕੰਟਰੋਲ ਰਹਿੰਦੀ ਸੀ ਅਤੇ ਹਰ ਰੋਜ਼ 4 ਲੱਖ ਦੇ ਕਰੀਬ ਦੀ ਕਮਾਈ ਸਰਕਾਰ ਨੂੰ ਹੁੰਦੀ ਸੀ, ਪਰ ਹੁਣ ਸਰਕਾਰ ਨੇ ਬੱਸਾਂ ਬੰਦ ਕਰ ਦਿੱਤੀਆਂ ਨੇ, ਜਿਸ ਕਾਰਨ ਅਸੀਂ ਸਾਰੇ ਬੇਰੁਜ਼ਗਾਰ ਹੋ ਗਏ ਹਾਂ। ਮੁਲਾਜ਼ਮਾਂ ਨੇ ਚੇਤਾਵਨੀ ਦਿੱਤੀ ਕਿ ਜੇਕਰ ਇਹ ਪ੍ਰੋਜੈਕਟ ਸ਼ੁਰੂ ਨਾ ਹੋਇਆ ਤਾਂ ਆਉਣ ਵਾਲੇ ਸਮੇਂ ਵਿੱਚ ਤਿੱਖਾ ਸੰਘਰਸ਼ ਵਿੱਢਾਂਗੇ।
ਅੰਜਲੀ ਸ਼ਰਮਾ ਹੈ, ਮੈਂ ਮੈਟਰੋ ਬੱਸ ਵਿੱਚ ਐਜ਼ ਏ TC ਹਾਂ, ਠੀਕ ਹੈ ਜੀ। ਤੇ ਸਰ, ਗੱਲ ਇੱਦਾਂ ਹੈ ਕਿ ਤੁਹਾਨੂੰ ਪਤਾ ਕਿ ਆਮ ਪਬਲਿਕ ਨਾਲ ਕਿੰਨਾ ਰੋਡ 'ਤੇ ਵੈਸੇ ਵੀ ਜਾਮ ਲੱਗਿਆ ਰਹਿੰਦਾ ਜੇ ਅਲੱਗ ਅਲੱਗ ਬਾਈਕਾਂ ਵਗੈਰਾ ਆਪਾਂ ਲੈ ਕੇ ਚੱਲਦੇ ਹਾਂ। ਬਟ ਕੀ ਸੀ ਕਿ ਸਾਡਾ ਜਿਹੜਾ ਵੀ ਪੈਸੇਂਜਰ ਸੀਗੇ, ਡੇਲੀ ਇੱਥੇ ਸਫ਼ਰ ਕਰ ਰਹੇ ਸੀ, ਘੱਟੋ ਘੱਟ ਵੀ 4-5 ਹਜ਼ਾਰ ਦੇ ਕਰੀਬ, ਇਸ ਤੋਂ ਵੱਧ ਹੀ ਹੋਣਗੇ ਡੇਲੀ ਦਾ ਸਫ਼ਰ ਕਰਦੇ। ਇਹਦੇ ਨਾਲ ਸਰਕਾਰ ਨੂੰ ਵੀ ਬੜਾ ਅੱਛਾ ਰੈਵਨਿਊ ਆ ਰਿਹਾ ਸੀ। ਡੇਲੀ 4 ਲੱਖ ਤੋਂ ਉੱਪਰ ਇਨਕਮ ਸਰਕਾਰ ਨੂੰ ਡੇਲੀ ਦੀ ਸਾਡੇ ਬੱਸ ਸਰਵਿਸ ਤੋਂ ਪ੍ਰੋਵਾਈਡ ਹੋ ਰਹੀ ਸੀ। ਇਹਦੇ ਨਾਲ ਸਰਕਾਰ ਦਾ ਵੀ ਬੈਨੀਫਿਟ ਸੀ ਤੇ ਬੈਨੀਫਿਟ ਸਾਡੇ ਸਫ਼ਰ ਕਰ ਰਹੇ ਕਸਟਮਰਸ ਦਾ ਵੀ ਸੀਗਾ, ਜਿਹਨੂੰ ਆਪਾਂ ਕਸਟਮਰਸ ਕਹਿੰਦੇ ਹਾਂ, ਠੀਕ ਹੈ ਜੀ। ਔਰ ਸੈਕਿੰਡਲੀ ਗੱਲ ਇਹ ਹੈ ਕਿ ਜੇ ਬੱਸਾਂ ਚੱਲਦੀਆਂ ਰਹਿਣਗੀਆਂ, ਸਰਕਾਰ ਨੂੰ ਵੀ ਇਹਦੇ ਨਾਲ ਬੈਨੀਫਿਟ ਆ। ਹੁਣ ਦੇਖੋ ਤੁਸੀਂ, ਕਿੰਨੀਆਂ ਬੱਸਾਂ ਵੀ ਇੱਥੇ ਡਿਪੂ 'ਚ ਖਾਲੀ ਖੜੀਆਂ ਹੋਈਆਂ ਨੇ, ਜਿਹੜੀਆਂ ਕਿ ਖਰਾਬ ਹੋ ਚੁੱਕੀਆਂ ਨੇ, ਜਿਨ੍ਹਾਂ ਦੇ ਟਾਇਰ ਵਗੈਰਾ ਵੀ ਖਰਾਬ ਹੋ ਚੁੱਕੇ ਨੇ, ਸਭ ਕੁਛ। ਤੇ ਹੁਣ ਤੁਸੀਂ ਦੇਖੋ ਜੇ ਜਿੱਦਾਂ ਕਿ ਮੈਨੂੰ ਪਤਾ ਲੱਗਿਆ ਕਿ ਪਹਿਲਾਂ ਰੈੱਡ ਕਲਰ ਦੇ ਬੱਸਾਂ ਸੀ, ਉਹ ਵੀ ਸਰਕਾਰ ਨੇ ਇੱਦਾਂ ਖਰਾਬ ਕੀਤੀਆਂ, ਠੀਕ ਹੈ। ਬੈਟਰ ਹੈ ਕਿ ਜੇ ਬੱਸਾਂ ਹੀ ਚੱਲਦੀਆਂ ਰਹਿਣਗੀਆਂ, ਵਧੀਆ। ਤੁਸੀਂ ਹੁਣ ਨਵੀਆਂ ਬੱਸਾਂ ਲਿਆਉਣ ਦੀ ਗੱਲ ਕਰ ਰਹੇ ਹੋ, ਜੇ ਤੁਸੀਂ ਇਹਨਾਂ ਨੂੰ ਰਿਪੇਅਰ ਕਰੋਗੇ, ਤੁਹਾਡੀ ਘੱਟ ਇਨਕਮ ਲੱਗੇਗੀ ਤੇ ਵਧੀਆ ਸਫ਼ਰ। ਬੱਸ ਲੋਕਾਂ ਨੂੰ ਆਲਰੇਡੀ ਜਾਗਰੂਕ ਸੀ ਵੀ ਇਸ ਬੱਸ ਵਿੱਚ ਕਿਸ ਤਰ੍ਹਾਂ ਸਫ਼ਰ ਕਰਨਾ। ਨਵੀਂ ਤਕਨੀਕ, ਨਵਾਂ ਸਭ ਕੁਛ ਕਰਨ ਤੋਂ ਬੈਟਰ ਹੈ ਕਿ ਆਪਾਂ ਇਸੇ ਨੂੰ ਹੀ ਪ੍ਰੋਜੈਕਟ ਨੂੰ ਆਪਾਂ ਕੰਟੀਨਿਊ ਕਰੀਏ। Thank sir, ਸਰਕਾਰ ਦਾ ਕਾਫੀ ਨੁਕਸਾਨ ਹੋ ਰਿਹਾ। ਸਰਕਾਰ ਨੂੰ ਪਤਾ ਹੀ ਹੈ, ਸਰਕਾਰ ਨੂੰ ਪਹਿਲਾਂ ਤੋਂ ਕਿੰਨਾ ਰੈਵਨਿਊ ਆ ਰਿਹਾ ਆਲਰੇਡੀ। ਸਰ, ਬੇਰੋਜ਼ਗਾਰ ਦਾ ਤੁਹਾਨੂੰ ਪਤਾ ਹੀ ਹੈ, ਸਾਡਾ ਸਟਾਫ 1100 ਬੰਦਾ, ਠੀਕ ਹੈ ਜੀ, ਜਿਹਦੇ ਵਿੱਚੋਂ ਹੁਣ ਵੱਧ ਤੋਂ ਵੱਧ ਤੁਹਾਡੇ ਕੋਲ 400-500 ਐਜ਼ ਏ ਵੀ ਗਾਰਡ ਹੀ ਜੋਬ ਕਰ ਰਹੇ ਨੇ, ਬਾਕੀ ਸਾਰੇ ਤਾਂ ਬੇਰੋਜ਼ਗਾਰ ਨੇ। TC ਬੇਰੋਜ਼ਗਾਰ ਨੇ, ਠੀਕ ਹੈ ਜੀ। ਸੈਕਿੰਡਲੀ ਡਰਾਈਵਰ ਭਾਈ ਸਾਹਿਬ ਜਿਹੜੇ ਸਾਡੇ ਨਾਲ ਸੀਗੇ, ਉਹ ਬੇਰੋਜ਼ਗਾਰ ਹੋਏ ਪਏ ਨੇ। ਤੇ ਤੁਹਾਨੂੰ ਪਤਾ ਕਿ ਇਹਨਾਂ ਦੇ ਕਈ ਇੱਥੇ ਤਨਖਾਹ ਵੀ ਕੁਝ ਜ਼ਿਆਦਾ ਨਹੀਂ ਹੈਗੀ ਸਾਡੀ, 10,000 ਹੈ। ਤੁਹਾਨੂੰ ਪਤਾ 10,000 ਤਾਂ ਸਾਡੇ ਖਰਚੇ ਵੈਸੇ ਨਹੀਂ ਪੂਰੇ ਹੁੰਦੇ ਹੈਗੇ, ਠੀਕ ਹੈ। ਫਿਰ ਵੀ ਆਪਾਂ ਕਹਿੰਦੇ ਸੀ ਚਲੋ ਕੋਈ ਗੱਲ ਨਹੀਂ, ਬੈਟਰ ਹੈ, ਜੋ ਵੀ ਸਾਨੂੰ ਦੇ ਰਹੀ ਸਰਕਾਰ ਬੈਟਰ ਹੈ, ਵੀ 10,000 'ਚ ਵੀ ਕਾਫੀ ਕੁਝ ਆ ਜਾਂਦਾ, ਘਰ ਦਾ ਰਾਸ਼ਨ ਹੀ ਆ ਜਾਂਦਾ। ਸਰ, ਨੈਕਸਟ ਸਟੈਪ ਇਹੀ ਹੈ, ਜੇ ਬੱਸਾਂ ਨਹੀਂ ਚੱਲਣ ਕਰਨਗੇ, ਆਪਾਂ ਤਾਂ ਵੈਸੇ ਸਰਕਾਰ ਅੱਗੇ ਹੱਥ ਜੋੜ ਕੇ ਦਰਖਾਸਤ ਕਰਦੇ ਕਿ ਜਲਦ ਤੋਂ ਜਲਦ ਇਹ ਜਿਹੜੇ ਬੱਸਾਂ ਦਾ ਟੈਂਡਰ ਹੈ ਇਸ ਦਿੱਤਾ ਜਾਵੇ ਤੇ ਬੱਸਾਂ ਔਨ ਰੋਡ ਕੀਤੇ ਜਾਣ। ਜੇ ਨਹੀਂ ਕਰਦੀ ਸਰਕਾਰ ਤਾਂ ਐਂਡ ਉਹੀ ਹੈ, ਭੰਡਾਰੀ ਪੁਲ ਤੇ ਜਾ ਕੇ ਧਰਨਾ। ਧਰਨੇ ਵਿੱਚ ਜੇ ਸਾਡੇ ਕਿਸੇ ਦਾ ਕੁਛ ਕੁਛ ਹੁੰਦਾ ਸਾਨੂੰ ਤਾਂ ਉਹਦੇ ਲਈ
ਇਹ ਹੱਥਾਂ 'ਚ ਪੋਸਟਰ ਫੜੀ ਤੇ ਨਾਅਰੇਬਾਜ਼ੀ ਕਰਦੇ ਹੋਏ ਲੋਕ ਹੁਣ ਬੇਰੁਜ਼ਗਾਰ ਹੋ ਗਏ ਨੇ। ਦਰਅਸਲ ਅਕਾਲੀ ਭਾਜਪਾ ਦੀ ਸਰਕਾਰ ਸਮੇਂ ਅੰਮ੍ਰਿਤਸਰ ਵਿੱਚ ਸ਼ੁਰੂ ਹੋਇਆ BRTS project ਇਸ ਸਮੇਂ ਬੰਦ ਪਿਆ ਹੈ। BRTS project ਅਧੀਨ ਆਉਂਦੀਆਂ ਬੱਸਾਂ ਵੀ ਬੱਸ ਸਟੈਂਡ ਤੇ ਖੜੀਆਂ ਨੇ। ਇੰਨਾ ਹੀ ਨਹੀਂ, ਪ੍ਰੋਜੈਕਟ ਅਧੀਨ ਕੰਮ ਕਰਨ ਵਾਲੇ ਮੁਲਾਜ਼ਮ ਵੀ ਇਸ ਸਮੇਂ ਬੇਰੁਜ਼ਗਾਰ ਨੇ, ਜਿਸ ਨੂੰ ਲੈ ਕੇ ਲਗਾਤਾਰ ਹੀ ਮੁਲਾਜ਼ਮਾਂ ਵੱਲੋਂ ਸਰਕਾਰ ਨੂੰ ਇਹ ਬੱਸਾਂ ਚਲਾਉਣ ਦੇ ਲਈ ਅਪੀਲ ਕੀਤੀ ਜਾ ਰਹੀ ਹੈ। ਅੱਜ ਇਹ ਬੇਰੁਜ਼ਗਾਰ ਮੁਲਾਜ਼ਮ ਸੜਕਾਂ ਤੇ ਉਤਰੇ ਨੇ ਅਤੇ ADCP ਨੂੰ ਮੰਗ ਪੱਤਰ ਸੌਂਪ ਕੇ ਬੱਸਾਂ ਚਲਾਉਣ ਦੀ ਅਪੀਲ ਕੀਤੀ ਗਈ ਹੈ।
ਇਸ ਸਮੇਂ ਮੁਲਾਜ਼ਮਾਂ ਨੇ ਕਿਹਾ ਕਿ ਜਦੋਂ ਇਹ ਬੱਸਾਂ ਸੜਕਾਂ ਤੇ ਚੱਲਦੀਆਂ ਸਨ ਤਾਂ ਉਸ ਨਾਲ ਸ਼ਹਿਰ ਵਿੱਚ ਟ੍ਰੈਫਿਕ ਵੀ ਕੰਟਰੋਲ ਰਹਿੰਦੀ ਸੀ ਅਤੇ ਹਰ ਰੋਜ਼ 4 ਲੱਖ ਦੇ ਕਰੀਬ ਦੀ ਕਮਾਈ ਸਰਕਾਰ ਨੂੰ ਹੁੰਦੀ ਸੀ, ਪਰ ਹੁਣ ਸਰਕਾਰ ਨੇ ਬੱਸਾਂ ਬੰਦ ਕਰ ਦਿੱਤੀਆਂ ਨੇ, ਜਿਸ ਕਾਰਨ ਅਸੀਂ ਸਾਰੇ ਬੇਰੁਜ਼ਗਾਰ ਹੋ ਗਏ ਹਾਂ। ਮੁਲਾਜ਼ਮਾਂ ਨੇ ਚੇਤਾਵਨੀ ਦਿੱਤੀ ਕਿ ਜੇਕਰ ਇਹ ਪ੍ਰੋਜੈਕਟ ਸ਼ੁਰੂ ਨਾ ਹੋਇਆ ਤਾਂ ਆਉਣ ਵਾਲੇ ਸਮੇਂ ਵਿੱਚ ਤਿੱਖਾ ਸੰਘਰਸ਼ ਵਿੱਢਾਂਗੇ।
ਅੰਜਲੀ ਸ਼ਰਮਾ ਹੈ, ਮੈਂ ਮੈਟਰੋ ਬੱਸ ਵਿੱਚ ਐਜ਼ ਏ ਟੀਸੀ ਹਾਂ, ਠੀਕ ਹੈ ਜੀ। ਤੇ ਸਰ, ਗੱਲ ਇੱਦਾਂ ਹੈ ਕਿ ਤੁਹਾਨੂੰ ਪਤਾ ਕਿ ਆਮ ਪਬਲਿਕ ਨਾਲ ਕਿੰਨਾ ਰੋਡ 'ਤੇ ਵੈਸੇ ਵੀ ਜਾਮ ਲੱਗਿਆ ਰਹਿੰਦਾ ਜੇ ਅਲੱਗ-ਅਲੱਗ ਬਾਈਕਾਂ ਵਗੈਰਾ ਆਪਾਂ ਲੈ ਕੇ ਚੱਲਦੇ ਹਾਂ। ਬਟ ਕੀ ਸੀ ਕਿ ਸਾਡਾ ਜਿਹੜਾ ਵੀ ਪੈਸੇਂਜਰ ਸੀਗੇ, ਡੇਲੀ ਇੱਥੇ ਸਫ਼ਰ ਕਰ ਰਹੇ ਸੀ, ਘੱਟੋ ਘੱਟ ਵੀ 4-5 ਹਜ਼ਾਰ ਦੇ ਕਰੀਬ, ਇਸ ਤੋਂ ਵੱਧ ਹੀ ਹੋਣਗੇ ਡੇਲੀ ਦਾ ਸਫ਼ਰ ਕਰਦੇ। ਇਹਦੇ ਨਾਲ ਸਰਕਾਰ ਨੂੰ ਵੀ ਬੜਾ ਅੱਛਾ ਰੈਵਨਿਊ ਆ ਰਿਹਾ ਸੀ। ਡੇਲੀ 4 ਲੱਖ ਤੋਂ ਉੱਪਰ ਇਨਕਮ ਸਰਕਾਰ ਨੂੰ ਡੇਲੀ ਦੀ ਸਾਡੀ ਬੱਸ ਸਰਵਿਸ ਤੋਂ ਪ੍ਰੋਵਾਈਡ ਹੋ ਰਹੀ ਸੀ। ਇਹਦੇ ਨਾਲ ਸਰਕਾਰ ਦਾ ਵੀ ਬੈਨੀਫਿਟ ਸੀ ਤੇ ਬੈਨੀਫਿਟ ਸਾਡੇ ਸਫ਼ਰ ਕਰ ਰਹੇ ਕਸਟਮਰਸ ਦਾ ਵੀ ਸੀਗਾ, ਜਿਹਨੂੰ ਆਪਾਂ ਕਸਟਮਰਸ ਕਹਿੰਦੇ ਹਾਂ, ਠੀਕ ਹੈ ਜੀ। ਔਰ ਸੈਕਿੰਡਲੀ ਗੱਲ ਇਹ ਹੈ ਕਿ ਜੇ ਬੱਸਾਂ ਚੱਲਦੀਆਂ ਰਹਿਣਗੀਆਂ, ਸਰਕਾਰ ਨੂੰ ਵੀ ਇਹਨਾਂ ਬੈਨੀਫਿਟ ਆ। ਹੁਣ ਦੇਖੋ ਤੁਸੀਂ, ਕਿੰਨੀਆਂ ਬੱਸਾਂ ਵੀ ਇੱਥੇ ਡਿਪੂ 'ਚ ਖਾਲੀ ਖੜੀਆਂ ਹੋਈਆਂ ਨੇ, ਜਿਹੜੀਆਂ ਕਿ ਖਰਾਬ ਹੋ ਚੁੱਕੀਆਂ ਨੇ, ਜਿਨ੍ਹਾਂ ਦੇ ਟਾਇਰ ਵਗੈਰਾ ਵੀ ਖਰਾਬ ਹੋ ਚੁੱਕੇ ਨੇ, ਸਭ ਕੁਛ। ਤੇ ਹੁਣ ਤੁਸੀਂ ਦੇਖੋ ਜੇ ਜਿੱਦਾਂ ਕਿ ਮੈਨੂੰ ਪਤਾ ਲੱਗਿਆ ਕਿ ਪਹਿਲਾਂ ਰੈੱਡ ਕਲਰ ਦੇ ਬੱਸਾਂ ਸੀ, ਉਹ ਵੀ ਸਰਕਾਰ ਨੇ ਇੱਦਾਂ ਖਰਾਬ ਕੀਤੀਆਂ, ਠੀਕ ਹੈ। ਬੈਟਰ ਹੈ ਕਿ ਜੇ ਬੱਸਾਂ ਹੀ ਚੱਲਦੀਆਂ ਰਹਿਣਗੀਆਂ ਵਧੀਆ। ਤੁਸੀਂ ਹੁਣ ਨਵੀਆਂ ਬੱਸਾਂ ਲਿਆਉਣ ਦੀ ਗੱਲ ਕਰ ਰਹੇ ਹੋ, ਜੇ ਤੁਸੀਂ ਇਹਨਾਂ ਨੂੰ ਰਿਪੇਅਰ ਕਰੋਗੇ, ਤੁਹਾਡੀ ਘੱਟ ਇਨਕਮ ਲੱਗੇਗੀ ਤੇ ਵਧੀਆ ਸਫ਼ਰ। ਬੱਸ ਲੋਕਾਂ ਨੂੰ ਆਲਰੇਡੀ ਜਾਗਰੂਕ ਸੀ ਵੀ ਇਸ ਬੱਸ ਵਿੱਚ ਕਿਸ ਤਰ੍ਹਾਂ ਸਫ਼ਰ ਕਰਨਾ। ਨਵੀਂ ਤਕਨੀਕ, ਨਵਾਂ ਸਭ ਕੁਛ ਕਰਨ ਤੋਂ ਬੈਟਰ ਹੈ ਕਿ ਆਪਾਂ ਇਸੇ ਨੂੰ ਹੀ ਪ੍ਰੋਜੈਕਟ ਨੂੰ ਆਪਾਂ ਕੰਟੀਨਿਊ ਕਰੀਏ। Thank ਸਰ, ਸਰਕਾਰ ਦਾ ਕਾਫੀ ਨੁਕਸਾਨ ਹੋ ਰਿਹਾ।
ਕਿੰਨਾ ਕੁ ਨੁਕਸਾਨ ਹੋ ਰਿਹਾ ਸਰਕਾਰ ਦਾ?
ਸਰਕਾਰ ਨੂੰ ਪਤਾ ਹੀ ਹੈ, ਸਰਕਾਰ ਨੂੰ ਪਹਿਲਾਂ ਤੋਂ ਕਿੰਨਾ ਰੈਵਨਿਊ ਆ ਰਿਹਾ ਆਲਰੇਡੀ। ਸਰ, ਬੇਰੁਜ਼ਗਾਰ ਦਾ ਤੁਹਾਨੂੰ ਪਤਾ ਹੀ ਹੈ, ਸਾਡਾ ਸਟਾਫ 1100 ਬੰਦਾ, ਠੀਕ ਹੈ ਜੀ, ਜਿਹਦੇ ਵਿੱਚੋਂ ਹੁਣ ਵੱਧ ਤੋਂ ਵੱਧ ਤੁਹਾਡੇ ਕੋਲ 400-500 ਐਜ਼ ਏ we guard he job ਕਰ ਰਹੇ ਨੇ, ਬਾਕੀ ਸਾਰੇ ਤਾਂ ਬੇਰੁਜ਼ਗਾਰ ਨੇ। ਟੀਸੀ ਬੇਰੁਜ਼ਗਾਰ ਨੇ, ਠੀਕ ਹੈ ਜੀ। ਸੈਕਿੰਡਲੀ ਡਰਾਈਵਰ ਭਾਈ ਸਾਹਿਬ ਜਿਹੜੇ ਸਾਡੇ ਨਾਲ ਸੀਗੇ, ਉਹ ਬੇਰੁਜ਼ਗਾਰ ਹੋਏ ਪਏ ਨੇ। ਤੇ ਤੁਹਾਨੂੰ ਪਤਾ ਕਿ ਇਹਨਾਂ ਦੇ ਕਈ ਇੱਥੇ ਤਨਖਾਹ ਵੀ ਕੁਝ ਜ਼ਿਆਦਾ ਨਹੀਂ ਹੈਗੀ ਸਾਡੀ, 10,000 ਹੈ। ਤੁਹਾਨੂੰ ਪਤਾ 10,000 ਤਾਂ ਸਾਡੇ ਖਰਚੇ ਵੈਸੇ ਨਹੀਂ ਪੂਰੇ ਹੁੰਦੇ ਹੈਗੇ, ਠੀਕ ਹੈ। ਫਿਰ ਵੀ ਆਪਾਂ ਕਹਿੰਦੇ ਸੀ ਚਲੋ ਕੋਈ ਗੱਲ ਨਹੀਂ, ਬੈਟਰ ਹੈ, ਜੋ ਵੀ ਸਾਨੂੰ ਦੇ ਰਹੀ ਸਰਕਾਰ ਬੈਟਰ ਹੈ, ਵੀ 10,000 'ਚ ਵੀ ਕਾਫੀ ਕੁਝ ਆ ਜਾਂਦਾ, ਘਰ ਦਾ ਰਾਸ਼ਨ ਹੀ ਆ ਜਾਂਦਾ।
ਨਹੀਂ ਚਾਲੂ ਹੁੰਦੇ ਤੇ ਕੀ ਨੈਕਸਟ?
ਸਰ, ਨੈਕਸਟ ਸਟੈਪ ਇਹੀ ਹੈ, ਜੇ ਬੱਸਾਂ ਨਹੀਂ ਚੱਲਣ ਕਰਨਗੇ, ਆਪਾਂ ਤਾਂ ਵੈਸੇ ਸਰਕਾਰ ਅੱਗੇ ਹੱਥ ਜੋੜ ਕੇ ਦਰਖਾਸਤ ਕਰਦੇ ਕਿ ਜਲਦ ਤੋਂ ਜਲਦ ਇਹ ਜਿਹੜੇ ਬੱਸਾਂ ਦਾ ਟੈਂਡਰ ਹੈ ਇਸ ਦਿੱਤਾ ਜਾਵੇ ਤੇ ਬੱਸਾਂ ਔਨ ਰੋਡ ਕੀਤੇ ਜਾਣ। ਜੇ ਨਹੀਂ ਕਰ ਰਹੀ ਸਰਕਾਰ ਤਾਂ ਐਂਡ ਉਹੀ ਹੈ, ਭੰਡਾਰੀ ਪੁਲ ਤੇ ਜਾ ਕੇ ਧਰਨਾ। ਧਰਨੇ ਵਿੱਚ ਜੇ ਸਾਡੇ ਕਿਸੇ ਦਾ ਕੁਛ ਕੁਛ ਹੁੰਦਾ ਸਾਨੂੰ ਤਾਂ ਉਹਦੇ ਲਈ।